ਗਰੀਬੀ ਕੀ ਕੁਝ ਕਰਾ ਦਿੰਦੀ ਆ। ਦੋਸਤੋ, ਆਹ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਨਾ, ਇਹ ਇੱਕ ਮਾਤਾ ਗੀ ਭੈਣੀ ਬਾਗਾ ਦੀ, Rani kaur, ਜਿਹੜੀ ਘਰ ਜਿਹੜਾ ਪਾਇਆ ਹੋਇਆ ਸੀਗਾ ਉਹ ਸਾਰਾ ਤਿੜ ਗਿਆ ਤੇ ਸਾਰਾ ਤਿੜ ਕੇ ਡਿੱਗਣਾ ਸ਼ੁਰੂ ਹੋ ਗਿਆ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਈਆਂ, ਸਾਰੇ ਘਰ 'ਚ ਜਿੱਥੇ ਤਰੇੜਾਂ ਆ ਗਈਆਂ ਉੱਥੇ ਹੀ ਛੱਤ ਵੀ ਡਿੱਗ ਗਈ ਮੀਂਹਾਂ ਕਰਕੇ। ਜੇ ਘਰ ਦੀ ਗੱਲ ਕਰੀਏ, ਪਹਿਲਾਂ ਮਾਤਾ ਦੇ ਘਰ ਵਾਲਾ ਜਿਹੜਾ ਉਹ ਚੱਲ ਵਸਿਆ ਤੇ ਹੁਣ ਦੋ ਪੋਤੇ ਆ, ਇੱਕ ਨੂੰਹ ਆ ਤੇ ਇੱਕ ਆਪ ਆ। ਆਹ ਤੁਸੀਂ ਕਮਰੇ ਦੇਖ ਸਕਦੇ ਹੋ, ਜਮਾਂ ਨੀਵੇਂ ਹੋਏ ਪਏ ਆ ਤੇ ਸਾਰੇ ਢਹਿ ਢੇਰੀ ਹੋਈ ਜਾਂਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਆ, ਮਾਤਾ ਦਾ ਹੁਣ ਇੱਕ ਪੁੱਤਰ ਆ ਜਿਹੜਾ ਕਿਤੇ ਡਰਾਈਵਰੀ ਕਰਦਾ ਕਿਸੇ ਦੁਕਾਨਦਾਰ ਕੋਲੇ ਤੇ ਸਾਰਾ 7-8 ਹਜ਼ਾਰ ਰੁਪਇਆ ਤਨਖਾਹ ਤੇ ਲੱਗਿਆ ਹੋਇਆ। ਹੁਣ ਤੁਸੀਂ ਆਪ ਹੀ ਸਮਝਦਾਰ ਹੋ, 7-8 ਹਜ਼ਾਰ ਨਾਲ ਬੰਦਾ ਕੀ ਕੁਝ ਕਰ ਲੂ। ਤੇ ਸਭ ਤੋਂ ਵੱਡੀ ਗੱਲ ਇਹ ਆ, ਉਹਦੇ ਨਾਲ ਕਿਤੇ ਨਾ ਕਿਤੇ ਰੋਟੀ ਚੱਲਦੀ ਸੀ, ਪਰ ਉਹਦੀ ਵੀ ਢੂਹੀ 'ਚ ਸੱਟ ਲੱਗ ਗਈ, ਜਿਹਦੇ ਕਰਕੇ ਹੁਣ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਮਾਤਾ ਨੇ ਸਾਨੂੰ ਫੋਨ ਕਰਿਆ ਸੀ ਵੀ ਮੇਰੀ ਮਦਦ ਹੋ ਜੇ, ਜੇ ਕੋਈ ਸਮਾਜ ਸੇਵੀ ਆ ਕੇ ਮੇਰੀ ਮਦਦ ਕਰ ਦੇ ਜਾਂ ਸਰਕਾਰ ਵੱਲੋਂ ਕੋਈ ਮਦਦ ਹੋ ਜੇ। ਤੇ ਅੱਜ ਸਪੈਸ਼ਲ ਉਹਦੀ ਵੀਡੀਓ ਕਰਕੇ ਪਾਈ ਆ, ਤੁਹਾਡੇ ਧਿਆਨ 'ਚ ਲਿਆਂਦੀ ਹੈ ਵੀ ਆਹ ਦੇਖ ਲਓ ਘਰ ਦੇ ਹਾਲਾਤ ਕੀ ਆ, ਹਨਾ, ਇੰਨੇ ਮਾੜੇ ਹਾਲਾਤ ਆ। ਬੇਨਤੀ ਆ ਯਾਰ, ਜਿਹੜਾ ਬੰਦਾ ਹਨਾ ਕੋਈ 1 ਰੁਪਈਆ ਪਾ ਸਕਦਾ, ਇੱਕ ਜ਼ਰੂਰ ਪਾਇਓ, ਤੇ ਜਿਹੜਾ ਇੱਕ ਤੋਂ ਵੱਧ ਚਾਹੇ 10, 100, 1000, 10,000 ਪਾ ਸਕਦਾ, ਉਹ ਜ਼ਰੂਰ ਪਾਇਓ, ਕਿਉਂਕਿ ਜਿਹੜੇ ਆ ਘਰ ਡਿੱਗ ਗਿਆ, ਅੱਧੇ ਤੋਂ ਵੱਧ ਕਮਰੇ ਫੱਟੜ ਹੋਏ ਪਏ ਆ ਇਹਨਾਂ ਦੇ, ਉਹ ਠੀਕ ਹੁੰਦੇ ਹੋ ਜਾਣ। ਤੇ ਮਾਤਾ ਨੇ ਵੀ ਇਹ ਬੇਨਤੀ ਕੀਤੀ ਆ, ਕਹਿੰਦੀ ਕੋਈ ਵੀ ਮਦਦ ਜ਼ਰੂਰ ਕਰੇ, ਕਿਉਂਕਿ ਕਾਰਨ ਤੁਹਾਨੂੰ ਦੱਸਾਂ, ਜੱਟ ਸਿੱਖ ਜਾਤੀ ਨਾਲ ਸੰਬੰਧਿਤ ਆ, ਪਰ ਜ਼ਮੀਨ ਦੀ ਖੁੱਡ ਵੀ ਨਹੀਂ, ਘਰੇ ਕਮਾਉਣ ਵਾਲਾ ਕੋਈ ਵੀ ਨਹੀਂ, ਆਪ ਵੀ ਵਿਚਾਰੀਆਂ ਦਿਹਾੜੀ ਮਜ਼ਦੂਰੀ ਕਰੀ ਜਾਂਦੀਆਂ, ਪਰ ਅੱਜ ਦੇ ਸਮੇਂ 'ਚ 10-12 ਹਜ਼ਾਰ ਨਾਲ ਟਾਈਮ ਨਹੀਂ ਲੰਘਦਾ। ਬੇਨਤੀ ਆ, ਜਿਹੜੇ ਨੂੰ ਇਹ ਦਿਲੋਂ ਗੱਲ ਸਹੀ ਲੱਗਦੀ ਆ ਹਨਾ, ਉਹ ਮਦਦ ਜ਼ਰੂਰ ਕਰਿਓ। ਸਾਡੇ ਵੱਲੋਂ ਤਾਂ ਇੱਕ ਕੋਸ਼ਿਸ਼ ਆ ਤੁਹਾਡੇ ਸਾਹਮਣੇ ਲਿਆਉਣ ਦੀ। ਜੇਕਰ ਤੁਸੀਂ ਮਦਦ ਕਰ ਦੋਗੇ ਤਾਂ ਹੋ ਸਕਦਾ ਇਹਨਾਂ ਦਾ ਰੈਣ ਬਸੇਰਾ ਹੋ ਜੇ, ਤੇ ਨਹੀਂ ਹਾਲਾਤ ਆ ਜਿਹੜੇ ਉਹ ਕਾਫੀ ਜ਼ਿਆਦਾ ਭਾਵੁਕ ਆ, ਕਿਉਂਕਿ ਹਰ ਰੋਜ਼ ਜਿਹੜੀਆਂ ਬਾਰਿਸ਼ ਦੇ ਮੌਸਮ ਦੇ ਵਿੱਚ ਕਣੀਆਂ ਡਿੱਗਦੀਆਂ ਤੇ ਘਰ ਹੋਰ ਤਿੜਦਾ ਤੇ ਡਿੱਗਦਾ। ਹਾਲਾਤ ਬੁਰੇ ਆ, ਮਦਦ ਜ਼ਰੂਰ ਕਰਿਓ। ਮੈਂ ਇਹਨਾਂ ਦਾ ਮੋਬਾਈਲ ਨੰਬਰ ਤੇ ਬੈਂਕ ਅਕਾਊਂਟ ਨੰਬਰ ਪਾਇਆ ਸਪੈਸ਼ਲ, ਇਸ ਨੂੰ ਦੇਖ ਕੇ ਵੀਡੀਓ ਸ਼ੇਅਰ ਵੀ ਕਰੋ, ਮਦਦ ਵੀ ਕਰੋ। ਧੰਨਵਾਦ ਦੋਸਤੋ। ਮਾਤਾ, ਕੀ ਨਾਮ ਆ?
ਮੇਰਾ ਨਾਂ Rani kaur ਪੁੱਤ।
ਕਿਹੜਾ ਪਿੰਡ ਕਿਹੜਾ ਹੈ?
ਭੈਣੀ ਬਾਗਾ ਪੁੱਤ।
ਮਾਤਾ, ਕੀ ਕਹੋਗੇ, ਤੁਸੀਂ ਮਦਦ ਦੀ ਗੁਹਾਰ ਕਰ ਰਹੇ ਸੀਗੇ, ਕੀ ਦਿੱਕਤਾਂ ਨੇ, ਕੀ ਕਹਾਣੀ?
ਆਏਂ ਆ ਪੁੱਤ ਵੀ ਮੇਰੇ ਪੁੱਤ ਇਕੱਲਾ ਹੈ ਕਮਾਈ ਕਰਨ ਵਾਲਾ, ਉਹਦੇ ਵੀ ਵਿਚਾਰੇ ਸੱਟ ਵੱਜੀ ਹੈ, 5-7 ਹਜ਼ਾਰ ਰੁਪਈਆ ਲੈਂਦਾ ਹੈ, ਘਰ ਦਾ ਗੁਜ਼ਾਰਾ ਤੁਰਦਾ ਨਹੀਂ। ਖਾਣ ਜੀ ਵਾਲੇ ਅਸੀਂ ਪੰਜ ਜੀ ਹਾਂ, ਸਾਰਾ ਘਰ ਬਾਰ ਡਿੱਗਿਆ ਪਿਆ ਹੈਗਾ। ਵੀ ਜੇ ਕੋਈ ਸਾਡੀ ਸੁਣਦਾ ਹੋਵੇ, ਸਰਕਾਰ ਸੁਣਦੀ ਹੋਵੇ, ਚਾਹੇ ਕੋਈ ਮੇਰੇ ਵੀਰ ਸੇਵਾ ਸਮਾਜਿਕ ਜਿਹੜੇ ਕਰਦੇ ਨੇਗੇ, ਸਾਡੀ ਹੱਥ ਜੋੜ ਕੇ ਬੇਨਤੀ ਹੈ ਪੁੱਤ, ਜੇ ਸਾਡਾ ਕੋਈ ਮਦਦ ਕਰਦੇ ਤਾਂ ਬਹੁਤ ਬਹੁਤ ਉਹਨਾਂ ਦਾ ਵਧੀਆ।
ਕਿੰਨਾ ਕੁ ਘਰ ਕਿੰਨਾ ਕੁ ਤਿੜਿਆ ਜਾਂ ਕਿਵੇਂ ਦਾ ਕੀ?
ਸਾਰਾ ਪਾਟਿਆ ਪਿਆ ਪੁੱਤ, ਕਿਤੋਂ ਨਹੀਂ ਸਾਬਤਾ ਹੈਗਾ। ਪਾਣੀ ਵੜ ਜਾਂਦਾ ਜਿੱਦੇ ਮੀਂਹ ਆਉਂਦਾ ਹੈਗਾ, ਸਾਰਾ ਪਾਣੀ ਕੱਢਦੇ ਹਾਂ ਫਿਰ ਸਵਾਤਾਂ 'ਚੋਂ, ਕਮਰਿਆਂ 'ਚੋਂ, ਸਾਰਾ ਤਿੜਿਆ ਪਿਆ। ਕੋਈ ਆਪਦੀ ਤਾਂ ਗੁੰਜਾਇਸ਼ ਨਹੀਂ ਹੈਗੀ ਵੀ ਕੋਈ ਅਸੀਂ ਆਪਦਾ ਆਪ ਉਹ ਕਰ ਲਈਏ। ਆਪ ਮਾੜਾ ਮੋਟਾ ਕਰਦੀਆਂ ਗੀਆਂ ਬੁੜੀਆਂ, ਬਸ ਜੂਨ ਗੁਜ਼ਾਰਾ ਹੁੰਦਾ ਹੈਗਾ। ਤੁਹਾਨੂੰ ਪਤਾ ਮਹਿੰਗਾਈ ਦੇ ਦੌਰ ਨੇਗੇ, ਕੁਛ ਕਰ ਨਹੀਂ ਸਕਦੇ ਹੈਗੇ। ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ ਪੁੱਤ। ਮੇਰੇ ਤਾਂ ਛੋਟੇ ਛੋਟੇ ਜਵਾਕ ਸੀ ਪਹਿਲਾਂ, ਮਸਾਂ ਮੈਂ ਆਪਦੇ ਜਵਾਕ ਪਾਲੇ। ਹੁਣ ਗਾਹਾਂ ਪੋਤੇ ਨੇ ਦੋ, ਇਹ ਵੀ ਬਸ ਟਾਈਮ ਪਾਸ ਹੈ ਇੱਕ ਜ਼ਿੰਦਗੀ ਦਾ ਬਸ।
ਮੰਗ ਹੁਣ ਕੀ ਹੈ?
ਮੰਗ ਬਸ ਤਾਂ ਇਹੀ ਹੈ ਬਸ ਵੀ ਸਾਡੀ ਥੋੜ੍ਹੇ ਤੋਂ ਥੋੜ੍ਹਾ ਸਾਰੇ ਭੈਣ ਭਾਈ ਸਾਡੇ ਜਿਹੜੇ ਸੁਣਦੇ ਨੇ ਮੇਰੀ ਫਰਿਆਦ, ਵੀ ਸਾਡੇ ਥੋੜ੍ਹਾ ਬਹੁਤਾ ਸਾਡੀ ਮਦਦ ਕਰਨ। ਕੋਈ ਸਰਕਾਰ ਹੋਵੇ, ਕੋਈ ਸੇਵਾ ਸਮਾਜਿਕ ਹੋਣ, ਕੋਈ ਵੀ ਮੇਰੇ ਵੀਰ ਹੋਣ, ਬਸ ਥੋੜ੍ਹਾ ਬਹੁਤਾ ਕਰਕੇ ਸਾਡਾ ਕੋਈ ਕੋਠਾ ਛੱਤਿਆ ਜਾਵੇ ਭਾਈ ਜੀ ਵੀ।